ਜਿਸ ਦਿਨ ਸੁਣਨ ਦੀ ਰੁਚੀ ਬਣੇ, ਸ਼ੌਕ ਪੈਦਾ ਹੋਵੇ, ਸੁਣ ਕੇ ਰਸ ਵੀ ਮਿਲੇ, ਚੰਗਾ ਵੀ ਲੱਗੇ, ਸਮਝ ਲੈਣਾ ਧਰਮ ਦੇ ਮਾਰਗ ਤੇ ਯਾਤਰਾ ਸ਼ੁਰੂ ਹੋਈ ਹੈ, ਵਰਨਾ ਨਹੀਂ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਗੁਰੂ ਅਰਜਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ। ਇਹਨੂੰ ਕੋਈ ਗੁਣ ਵੀ ਨਾ ਸਮਝੋ, ਇਹਨੂੰ ਕੋਈ ਪਰਉਪਕਾਰ ਵੀ ਨਾ ਸਮਝੋ, ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ। ਬੱਧਾ ਚੱਟੀ ਕਰ ਰਿਹਾ। ਘਾਸ ਜਿਵੇਂ ਕਟਣੀ, ਚਲੋ ਛੇਤੀ ਛੇਤੀ ਜਪਜੀ ਸਾਹਿਬ ਪੜ੍ਹ ਲਓ। ਉਹ ਇੱਕ ਪੌੜੀ ਪੜ੍ਹ ਲੈ, ਸਿਰਫ ਮੂਲ ਮੰਤਰ ਹੀ ਜਪ, ਜ਼ਰਾ ਪਿਆਰ ਨਾਲ, ਜ਼ਰਾ ਇਕਾਗਰਤਾ ਨਾਲ, ਜ਼ਰਾ ਧਿਆਨ ਨਾਲ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਏ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਖੁਸ਼ੀ ਨਾਲ ਕੰਮ ਕਰ, ਬੱਧਾ ਚੱਟੀ।